ਤੇ ਮੈਂ ਮਰਗ ਤੇ ਗਈ ਹੋਈ ਸੀ।
ਸਰ ਮੇਰੇ ਹਾਂਜੀ, ਉਹ ਉਹ ਮੁੰਡੇ ਨਾਲ ਮੇਰੀ ਫਰੈਂਡਸ਼ਿਪ ਸੀ, ਉਹਨੇ ਮੈਨੂੰ ਬੁਲਾ ਕੇ ਮੇਰੇ ਨਾਲ
ਕੀ ਹੋਇਆ ਸੀਗਾ? ਕੀ ਹੋਇਆ ਸੀਗਾ?
ਮੈਂ ਤਾਂ ਬੇਕਸੂਰ ਹਾਂ
ਬਲਾਤਕਾਰ ਕੀਤਾ ਵਾ।
ਅੱਛਾ।
ਬਿਲਕੁਲ।
ਹਾਂਜੀ, ਤੇ ਉੱਥੇ ਜਦੋਂ ਏਦਾਂ ਅਸੀਂ ਮਿਲੇ ਸੀ, ਉਦੋਂ ਮੁੰਡੇ ਆ ਗਏ ਸੀ। ਮੈਨੂੰ ਲੱਗਿਆ ਇਹਨਾਂ ਨੇ ਬੁਲਾਇਆ ਤੇ ਉਹਨਾਂ ਨੇ ਸਾਡੀ ਵੀਡੀਓ ਬਣਾਈ ਆ, ਉਹਦੀ ਵੀ ਬਣਾ ਲਈ ਤੇ ਮੁੰਡਿਆਂ ਨੇ ਜਿਹੜੇ ਉੱਥੋਂ ਦੇ ਸੀਗੇ, ਪੱਚੀ ਤੀਹ ਮੁੰਡੇ ਸੀਗੇ ਉੱਥੇ, ਉਹਨਾਂ ਕੋਲ ਮਤਲਬ ਪਿਸਟਲ ਵੀ ਹੋਣਗੇ ਸ਼ਾਇਦ, ਤੇ ਉਹਨਾਂ ਨੇ ਬੁਲਾਇਆ ਸਾਨੂੰ।
ਉੱਚੀ ਬੋਲੋਗੇ? ਕਿਹਨਾਂ ਨੇ? ਹਾਂ।
ਤੇ ਫਿਰ ਮੈਂ ਉੱਥੋਂ ਨਿਕਲੀ ਤੇ ਉੱਥੋਂ ਮੈਂ ਆਪਣੀ ਭਾਬੀ ਨੂੰ, ਇਹਨੂੰ ਮੈਂ ਬੁਲਾਇਆ ਤੇ ਉੱਥੋਂ ਅਸੀਂ ਭੱਜੀਆਂ। ਉੱਥੋਂ ਫਿਰ ਅਸੀਂ ਉੱਥੇ ਫਾਜ਼ਿਲਕਾ ਆਸ਼ਾ ਵਰਕ ਹੈ, ਉੱਥੇ ਜਾ ਕੇ ਅਸੀਂ ਮੁੰਡੇ ਪਿੱਛੇ ਲੱਗ ਗਏ ਸੀ ਸਾਡੇ। ਅਸੀਂ ਉੱਥੋਂ ਫਿਰ ਉੱਧਰ ਫਾਜ਼ਿਲਕਾ ਹਸਪੀਟਲ ਗਏ, ਉੱਥੋਂ ਮੈਡੀਕਲ ਕਰਾਇਆ।
ਨਹੀਂ, ਇਹ ਜਿਹੜੇ ਪੈਸੇ ਬਰਾਮਦ ਹੋਏ ਆ, ਚੈੱਕ ਜਿਹੜੇ ਆ, ਕੀ ਨਾਂ ਕੀ ਤੁਹਾਡਾ? ਹਾਂ, ਤੁਹਾਡੇ ਨਾਂ ਤੇ ਦੋ ਚੈੱਕ ਮਿਲੇ ਆ, ਪੰਜ ਲੱਖ ਤੇ ਦਸ ਲੱਖ ਦਾ, ਇਹ ਕੀ ਹੈ?
ਨਹੀਂ ਸਰ, ਮੇਰੇ ਨਾਲ ਕੋਈ ਇਹੋ ਜਿਹੀ ਪੈਸੇ ਵਾਲੀ ਗੱਲ ਨਹੀਂ ਹੋਈ ਹੈਗੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਿੱਧਵਾਂ ਬੇਟ।
ਤੇ ਇੱਥੇ ਤੁਸੀਂ ਮੈਡੀਕਲ ਕਿਉਂ ਕਰਾ ਰਹੇ ਹੋ?
ਸਰ, ਪਿੱਛੇ ਉਹ ਲੱਗ ਗਏ ਸੀ ਅਹ ਬੰਦੇ ਜਿਹੜੇ ਉੱਥੇ ਹੈਗੇ ਸੀ ਇੰਨੇ ਸਾਰੇ, ਤੇ ਉਹ ਸਾਡੇ ਪਿੱਛੇ ਲੱਗ ਗਏ।
ਹਾਂ। ਕਚਹਿਰੀ 'ਚ ਕਾਹਦਾ ਰਾਜੀਨਾਮਾ ਲਿਖਿਆ ਜਾ ਰਿਹਾ ਸੀ? ਪੁਲਿਸ ਕਹਿੰਦੀ ਹੈ ਕਚਹਿਰੀ 'ਚ ਲਿਖ ਪੜ੍ਹ ਹੋ ਰਹੀ ਸੀ।
ਹਾਂਜੀ, ਇਹਨਾਂ ਨੇ ਕਿਹਾ ਸੀ, ਕਹਿੰਦੇ ਸਾਡੇ ਨਾਲ ਰਾਜੀਨਾਮਾ ਕ- ਕਰ ਲਓ ਤੇ ਪਰਚਾ ਨਾ ਕਰਾਏ।
ਕਿੰਨੇ ਪੈਸਿਆਂ 'ਚ ਰਾਜੀਨਾਮਾ ਹੋਇਆ ਸੀ?
ਪਤਾ ਨਹੀਂ ਸਰ, ਹਾਲੇ ਏਦਾਂ ਦੀ ਗੱਲ ਨਹੀਂ ਹੋਈ ਸੀ ਤੇ ਉਹ ਅਸੀਂ ਲਿਖਵਾਉਂਦੇ ਪਏ ਸੀ, ਸ਼ਾਇਦ ਵਕੀਲ ਵੀ ਨਾਲ ਰਲ ਗਿਆ ਵਾ, ਤੇ ਉਹਨਾਂ ਨੇ ਸਾਡੇ ਬਿਆਨ ਵੀ ਸਹੀ ਨਹੀਂ ਲਿਖੇ ਹੈਗੇ ਤੇ ਉਹਨਾਂ ਨੇ ਏਦਾਂ ਸਾਡੇ ਤੇ ਉਲਟ ਪਰਚਾ ਕਰਾਤਾ।
ਮਤਲਬ ਕਿ ਤੁਸੀਂ ਰਾਜੀਨਾਮਾ ਕਰ ਰਹੇ ਸੀ ਪਰ ਪੈਸੇ ਨਹੀਂ ਲੈ ਰਹੇ ਸੀ, ਫ੍ਰੀ 'ਚ ਕਰ ਰਹੇ ਸੀ।
ਹਾਂਜੀ, ਨਹੀਂ। ਹਾਂਜੀ, ਏਦਾਂ ਹੀ ਇੱਕ ਵਾਰ ਗੱਲ ਮਤਲਬ ਉਹਨਾਂ ਨੇ ਰਾਜੀਨਾਮਾ ਲਿਖਵਾਉਣ ਦੀ ਕੀਤੀ।
ਵੀ ਤੁਸੀਂ ਬੇਕਸੂਰ ਹੋ, ਤੁਹਾਡਾ ਕੋਈ ਵੀ ਕਸੂਰ ਨਹੀਂ।
ਹਾਂਜੀ, ਕੋਈ ਕਸੂਰ ਨਹੀਂ ਹੈਗਾ।
ਤਾਂ ਬਿਲਕੁਲ ਇਹ ਪੂਰਾ ਗਿਰੋਹ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ।
ਹਾਂਜੀ
ਹਾਂਜੀ, ਕੀ
ਕੀ ਨਾਮ ਤੁਹਾਡਾ ਜੀ?
ਹਾਂਜੀ ਸਰ, ਛਿੰਦੋ ਬਾਈ ਮੇਰਾ ਨਾਮ ਸਰ ਜੀ।
ਕੀ ਮਸਲਾ ਹੋਇਆ? ਕੀ ਮਸਲਾ ਹੋਇਆ? ਪੁਲਿਸ ਨੇ ਕਿਉਂ ਕਾਬੂ ਕੀਤਾ ਤੁਹਾਨੂੰ?
ਹਾਂਜੀ ਸਰ, ਪੁਲਿਸ ਨੇ ਨਹੀਂ ਸਰ, ਪਹਿਲਾਂ ਤਾਂ ਮੇਰੇ ਘਰੇ ਦੋਨੇ ਪਾਰਟੀਆਂ, ਇਹ ਜਿਹੜੀ ਇਹ ਪਾਰਟੀ ਪਹਿਲਾਂ ਮੇਰੇ ਘਰੇ ਆਈ ਸੀ, ਇਹ ਕੁੜੀ ਵਾਲੇ, ਇਹ ਕਹਿੰਦੇ ਸਾਡੇ ਨਾਲ ਇਸ ਤਰ੍ਹਾਂ ਵਾਕਾ ਹੋ ਗਿਆ ਹੈ ਤੇ ਸਾਡਾ ਤੁਸੀਂ ਰਾਜੀਨਾਮਾ ਤੁਹਾਡਾ ਸਰਪੰਚ ਮੰਨ ਸਕਦਾ ਕੋਈ ਗੱਲ?
ਹਾਂ।
ਤੇ ਅਸੀਂ ਅਗਰ ਠੀਕ ਹੈ, ਅਸੀਂ ਸਰਪੰਚ ਨੂੰ ਬੁਲਾ ਲੈਂਦੇ ਹਾਂ।
ਨਹੀਂ, ਵਾਕਾ ਹੋਇਆ ਤੇ ਪੁਲਿਸ ਕੋਲੇ ਕਿਉਂ ਨਹੀਂ ਗਏ, ਤੁਹਾਡੇ ਕੋਲੇ ਕਿਉਂ ਆਏ?
ਹਾਂਜੀ ਸਰ, ਇਹ ਤਾਂ ਇਹਨਾਂ ਨੇ ਕੰਪਲੇਂਟ ਉਧਰ ਪਾਈ ਨੇ ਦੂਜੇ ਮੱਖੂ ਵਾਲੇ, ਇਹਨਾਂ ਦਾ ਹੋਇਆ ਮੈਡੀਕਲ, ਕੁੜੀ ਦਾ ਕੁੜੀ ਦਾ ਮੈਡੀਕਲ ਕੀਤਾ ਗਿਆ ਫਾਜ਼ਿਲਕਾ ਵਿੱਚ, ਕੋਈ ਆਸ਼ਾ ਵਰਕ ਹੈਗੀ ਹੈ, ਉਹਨੇ ਕਿਤੇ ਕਰਵਾਇਆ, ਸਾਨੂੰ ਨਹੀਂ ਪਤਾ। ਇਹ ਮੇਰੇ ਘਰੇ ਆਣ ਕੇ ਰਾਤ ਰਹੇ ਨੇ, ਮੈਂ ਇਹਨਾਂ ਨੂੰ ਰਾਤ ਸੇਵਾ ਪਾਣੀ ਵੀ ਇਹਨਾਂ ਦੀ ਕੀਤੀ ਵਧੀਆ।
ਹੂੰ।
ਇਹਨਾਂ ਨੇ ਫਿਰ ਮੈਨੂੰ ਕਿਹਾ ਵੀ ਸਾਡਾ ਰਾਜੀਨਾਮਾ ਕਰਵਾ ਦਿਓ। ਅਸੀਂ ਹੀਰੇ ਵਾਲੇ ਦਾ ਸਰਪੰਚ ਹੈਗਾ ਗੁਰਦੀਪ ਸਿੰਘ, ਉਹਨੂੰ ਅਸੀਂ ਬੁਲਾਇਆ ਸਰ। ਅਸੀਂ ਆਖਿਆ ਜੀ ਤੁਸੀਂ ਆ ਜਾਓ, ਰਾਜੀਨਾਮਾ ਇਹਨਾਂ ਦਾ ਕਰਾ ਦਈਏ, ਆਪਣਾ ਪੁੱਤਰ ਮੇਲਾ ਹੈ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਇਹ ਮਖੂ ਹੋਇਆ ਜੋ ਕੁਝ ਹੋਇਆ, ਤੇ ਫਿਰ ਮੈਡੀਕਲ ਫ੍ਰੀ ਇੱਥੇ ਅਹ, ਇੱਥੇ ਫਾਜ਼ਿਲਕਾ ਕਿਉਂ ਕਰਾਇਆ ਮੈਡੀਕਲ?
ਹਾਂਜੀ, ਇਹ ਸਰ ਇਹਨਾਂ ਇਹਨਾਂ ਨੂੰ ਪਤਾ ਸਰ, ਸਾਨੂੰ ਇਸ ਗੱਲ ਦਾ ਨਹੀਂ ਪਤਾ। ਸਾਡੇ ਘਰੇ ਰਾਤ ਰਹੇ ਨੇ, ਅਸੀਂ ਇਹਨਾਂ ਦੀ ਮਦਦ ਕੀਤੀ ਹੈ ਜ਼ਰੂਰ, ਰਾਜੀਨਾਮਾ ਦੋਨੇ ਜੀ।
ਕਿੰਨੇ ਪੈਸੇ ਮਿਲਣੇ ਸੀ ਤੁਹਾਨੂੰ?
ਨਹੀਂ ਸਰ, ਮੇਰੀ ਕੋਈ ਪੈਸੇ ਨਾਲ ਸਾਡੀ ਨਹੀਂ ਗੱਲ ਹੋਈ ਜਮਾਂ। ਮੇਰਾ ਫੋਨ ਵੇਖ ਲਓ, ਕੋਈ ਮੈਂ ਉਸ ਪਾਰਟੀ ਨਾਲ ਮੈਂ ਘਰ ਗੱਲ ਵੀ ਨਹੀਂ ਕਿਸੇ ਨਾਲ ਕੀਤੀ
ਨਹੀਂ ਨਹੀਂ, ਰਾਜੀਨਾਮਾ ਕਰਾਏ ਤੇ ਕਿੰਨੇ ਮਿਲਣੇ ਸੀ?
ਸਰ। ਪਤਾ ਹੀ ਨਹੀਂ ਆਪਾਂ ਨੂੰ ਤਾਂ ਕੋਈ ਗੱਲ, ਇਹਨਾਂ ਦੀ ਗੱਲ ਹੋਈ ਏ, ਉਹ ਕੁੜੀ ਦੀ ਮੈਨੂੰ ਨਹੀਂ ਪਤਾ ਕਿਵੇਂ ਹੋਈ ਏ, ਕਿਵੇਂ ਨਹੀਂ ਹੋਈ, ਸਾਨੂੰ ਨਹੀਂ ਪਤਾ।
ਸਿੰਘ ਪੁੱਤਰ ਹਰੀ ਸਿੰਘ, ਜਿਨ੍ਹਾਂ ਨਾਲ ਇਹ ਸਾਰੀ ਘਟਨਾ ਵਾਪਰੀ ਹੈ। ਸੁਰਿੰਦਰ ਸਿੰਘ ਜੀ, ਕੀ ਘਟਨਾ ਵਾਪਰੀ ਤੁਹਾਡੇ ਨਾਲ?
ਇੰਝ ਜੀ, ਮੈਂ ਨਾ ਜੀ ਪੰਜ ਸੱਤ ਦਿਨ ਪਹਿਲੇ ਮੈਨੂੰ ਵਟਸਐਪ ਕਾਲ ਆਈ ਸੀ ਜੀ, ਤੇ ਪਹਿਲੇ ਜੈਂਟਸ ਦੀ ਆਈ ਸੀ, ਉਸ ਤੋਂ ਦੋ ਦਿਨ ਬਾਅਦ ਇੱਕ ਲੇਡੀਜ਼ ਦੀ ਆਈ ਸੀ। ਕਹਿੰਦੇ ਤੁਹਾਨੂੰ ਸੋਰਾਇਸਿਸ ਹੈਗੀ ਹੈ ਤੇ ਧੱਦਰੀਆਂ, ਤੇ ਤੁਸੀਂ ਨਾ ਮੱਖੂ ਗੁਰਦੁਆਰਾ ਸਾਹਿਬ ਹੈ ਜੀ, ਉੱਥੇ ਮੱਥਾ ਟੇਕੋਗੇ ਤੇ ਠੀਕ ਹੋ ਜਾਓਗੇ। ਅਸੀਂ ਕੁਦਰਤੀ ਕੋਈ ਆਵਦੇ ਪਲਾਟ ਦੇ ਸਮਾਨ ਵਾਸਤੇ ਜੀਰੇ ਜਾਣਾ ਸੀ ਜੀ ਉਸ ਦਿਨ ਛੇ ਤਰੀਕ ਨੂੰ ਜੀ। ਅਸੀਂ ਉਹ ਨੰਬਰ ਤੇ ਫੋਨ ਕੀਤਾ ਤੇ ਉਹ ਤੇ ਇੱਕ ਉਸ ਤੋਂ ਬਾਅਦ ਉਹਨਾਂ ਦਾ ਮੈਨੂੰ ਬੈਕ ਕਾਲ ਵੀ ਆਈ WhatsApp ਤੇ ਜੀ। ਕਹਿੰਦੇ ਜੀ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਨਾ ਲੋਕੇਸ਼ਨ WhatsApp ਤੇ ਪਾ ਦਿੰਨੇ ਆ ਜੀ। ਚਲੋ ਅਸੀਂ ਜੀਰੇ ਜਿਸ ਦੁਕਾਨ ਤੇ ਜਾਣਾ ਸੀ, ਅਸੀਂ ਕਿਹਾ ਵੀ ਚਲ ਵਾਪਸੀ ਦੁਕਾਨ ਤੇ ਆ ਜਾਂਦੇ, ਪਹਿਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਲੈਂਦੇ ਜੀ। ਅਸੀਂ ਜਦੋਂ ਮੱਖੂ ਪਹੁੰਚੇ ਤੇ ਮੱਖੂ ਉਸ ਤੋਂ ਬਾਅਦ ਗੁਰਦੁਆਰੇ ਸਾਹਿਬ ਤੇ ਅਸੀਂ ਲਾਗੇ ਪਹੁੰਚ ਗਏ ਜੀ। ਗੁਰਦੁਆਰਾ ਸ- ਸਾਹਿਬ ਤੇ ਅੱਗੇ ਗੱਡੀਆਂ ਕਾਫੀ ਖੜੀਆਂ ਸੀ, ਥੋੜਾ ਜਿਹਾ ਰਸ਼ ਵੀ ਸੀਗਾ ਜੀ। ਉਹਦੇ ਸਾਈਡ ਤੇ ਬੈਕ ਸਾਈਡ ਮੈਂ ਗੱਡੀ ਤੋਂ ਉਤਰ ਪਿਆ ਤੇ ਮੇਰਾ ਦੋਸਤ ਗੱਡੀ ਲਾਉਣ ਚਲਾ ਗਿਆ ਸਾਈਡ ਤੇ ਜੀ। ਤੇ ਜਦੋਂ ਜਿਹੜਾ ਬੰਦੇ ਨੇ ਸਾਨੂੰ ਲੋਕੇਸ਼ਨ ਪਾਈ ਸੀ, ਅਸੀਂ ਉਹਨੂੰ ਪਹਿਲਾਂ ਫੇਸ ਟੂ ਫੇਸ ਨਹੀਂ ਜਾਣਦੇ ਸੀ ਜੀ। ਉਸ ਤੋਂ ਬਾਅਦ ਉੱਥੇ ਦੋ ਤਿੰਨ ਆਦਮੀ ਆਏ, ਜਿਵੇਂ ਉਹ ਉਹਨਾਂ ਦੇ ਨਾਲ ਹੀ ਘਰ ਸੀ ਤੇ ਸਾਨੂੰ ਪੈਸੇ ਪਹਿਲੀ ਵਾਰ ਗਿਆ ਸੀ ਜੀ। ਜਿਵੇਂ ਉਹਨਾਂ ਨੇ ਕੋਲਡ ਡਰਿੰਕ ਪਿਆਤੀ ਜੀ ਮੈਨੂੰ ਤੇ ਮੈਂ ਪੀ ਚੁੱਕਿਆ ਸੀ, ਮੇਰੇ ਦੋਸਤ ਨੇ ਕੋਲਡ ਡਰਿੰਕ ਨਹੀਂ ਪੀਤੀ ਸੀ ਜੀ, ਜਿਹਦੇ ਨਾਲ ਮੈਨੂੰ ਨਸ਼ਾ ਹੋ ਗਿਆ ਜੀ। ਨਸ਼ੇ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ ਜੀ ਮੇਰੇ ਨਾਲ ਕੀ ਹੋਇਆ ਜੀ। ਅੱਧੇ ਪੌਣੇ ਘੰਟੇ ਬਾਅਦ ਜਦੋਂ ਮੈਨੂੰ ਹੋਸ਼ ਆਈ ਹੈ ਜੀ, ਮੈਂ ਆਵਦੇ ਆਪ ਨੂੰ ਬਿਲੋਂ ਕੱਪੜਿਆਂ ਤੋਂ ਬਿਨਾਂ ਪਾਇਆ ਗਿਆ ਜੀ। ਉਹਨਾਂ ਨੇ ਮੇਰੇ ਵੀਡੀਓ ਬਣਾਈਆਂ ਨੇ ਜੀ ਤੇ ਲੈਣੇ ਚਾਹੁੰਦੇ ਸੀ, ਸਾਨੂੰ ਬਲੈਕਮੇਲ ਕਰਨਾ ਚਾਹੁੰਦੇ ਸੀ ਜੀ।
ਕਿੰਨੀ ਮੰਗ ਕਿੰਨੀ ਕੀਤੀ ਗਈ ਸੀ?
ਚਾਰ ਲੱਖ ਦੀ ਜੀ।
ਚਾਰ ਲੱਖ?
ਹਾਂਜੀ।
ਤੇ ਕਿੰਨੇ ਪੈਸੇ ਤੁਸੀਂ ਦੇ ਚੁੱਕੇ?
ਅਸੀਂ ਉੱਥੇ ਉਹਨਾਂ ਨੂੰ ਗੂਗਲ ਪੇ 'ਚ ਪੰਜਾਹ ਤੇ ਸੱਠ, ਇੱਕ ਲੱਖ ਦਸ ਹਜ਼ਾਰ ਉਹ ਦੇ ਚੁੱਕੇ ਸੀ ਜੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਪੰਤਾਲੀ ਹਜ਼ਾਰ ਰੁਪਈਆ ਅਸੀਂ ਏਟੀਐਮ ਚੋਂ ਕਢਾ ਕੇ ਵੀ ਦਿੱਤਾ ਜੀ ਉਹਨਾਂ ਨੂੰ।
ਜੀ।
ਤੇ ਪੰਜ ਹਜ਼ਾਰ ਰੁਪਏ ਜਦੋਂ ਏਟੀਐਮ ਤੋਂ ਕਢਾਇਆ ਤਾਂ ਉਹਨਾਂ ਨੇ ਫਿਰ ਸਾਡੇ ਤੋਂ ਗੂਗਲ ਪੇ ਕਰਾਇਆ ਜੀ। ਉਸ ਤੋਂ ਬਾਅਦ ਉਹਨਾਂ ਨੇ ਤਕਰੀਬਨ ਦਸ ਗਿਆਰਾਂ ਵਜੇ ਸਾਨੂੰ ਛੱਡ ਦਿੱਤਾ ਜੀ। ਅਸੀਂ ਕਿਹਾ ਸਾਡੀ ਮਿਹਨਤ ਹੈ ਵੀ ਸਾਥ ਸਾਨੂੰ ਮਾਰਦੇ ਵੀ ਸਾਡੇ ਕੋਲ ਪੈਸੇ ਨਹੀਂ ਗਏ ਵੀ ਅਸੀਂ ਕਿੱਥੋਂ ਪੂਰੇ ਕਰੀਏ ਜੀ। ਅਸੀਂ ਕੁਦਰਤੀ ਇੰਨਾ ਕੁ ਸਾਨੂੰ ਉਹਨਾਂ ਨੇ ਮੈਨੂੰ ਕੁੱਟਿਆ ਜੀ, ਮੇਰੇ ਦੋਸਤ ਨੂੰ ਵੀ। ਅਸੀਂ ਵੀ ਮੰਨ ਲਓ ਆਵਦਾ ਦਿਲ ਛੱਡ ਗਿਆ, ਮੈਂ ਘਰ ਵੀ ਗੱਲ ਨਹੀਂ ਕਰ ਪਾਇਆ ਤੇ ਇੱਕ ਤਾਂ ਬੰਦਾ ਸਦਮੇ ਚ ਆ ਗਿਆ ਜੀ। ਤੇ ਉਸ ਤੋਂ ਬਾਅਦ ਦੋ ਦਿਨ ਅਗਲੇ ਦਿਨ ਮੇਰੀ ਸਿਮ ਮੈਂ ਇੱਥੋਂ ਨਵੀਂ ਚਲਵਾਈ ਜੀ ਦਸ ਗਿਆਰਾਂ ਵਜੇ ਜੀ। ਮੈਨੂੰ ਇੱਕ ਦੋਸਤ ਦਾ ਫੋਨ ਆਇਆ, ਉਸ ਤੋਂ ਬਾਅਦ ਮੈਨੂੰ ਇੱਕ ਉੱਥੋਂ ਲੇਡੀਜ਼ ਦਾ ਫੋਨ ਆਇਆ ਜੀ। ਕਹਿੰਦੇ ਜੀ ਤੁਸੀਂ ਜਲਦੀ ਨਿਬੇੜ ਲਓ, ਨਹੀਂ ਤਾਂ ਤੁਹਾਡੇ ਤੇ ਐਫ ਆਰ I ਕੱਟੀ ਜਾਏਗੀ, ਅਸੀਂ ਜੀ ਤਿੰਨ ਸੌ ਛਿਹੱਤਰ ਦਾ ਤੁਹਾਡੇ ਤੇ ਪਰਚਾ ਕਰਾਣੇ ਆ ਜੀ। ਚਲੋ ਮੈਂ ਕਿਹਾ ਭੈਣ ਜੀ ਸਾਡਾ ਕਸੂਰ ਕੀ, ਤੁਸੀਂ ਸਾਨੂੰ ਬਲੈਕਮੇਲ ਕਿਉਂ ਕਰ ਰਹੇ ਜੀ? ਤੇ ਉਹ ਕਹਿੰਦੇ ਜੀ ਸਾਨੂੰ ਤੁਸੀਂ ਨਾ ਵੀਹ ਲੱਖ ਰੁਪਈਆ ਅੱਜ ਹੀ ਦਿਓ, ਨਹੀਂ ਤਾਂ ਤੁਹਾਡੇ ਤੇ ਤਿੰਨ ਸੌ ਛਿਹੱਤਰ ਦਾ ਅਸੀਂ ਪਰਚਾ ਕਰਾਵਾਂਗੇ ਜੀ। ਉਸ ਤੋਂ ਬਾਅਦ ਮੈਂ ਕਿਹਾ ਭੈਣ ਜੀ ਦੱਸੋ ਕਿਵੇਂ ਕਰਨਾ ਜੀ। ਫਿਰ ਤੇ ਉਹਨਾਂ ਦਾ ਦੋ ਘੰਟਿਆਂ ਬਾਅਦ ਫਿਰ ਫੋਨ ਆ ਗਿਆ ਜੀ। ਕਹਿੰਦੇ ਜੀ ਘੁਬਾਏ ਇੱਕ ਸਰਪੰਚ ਹੈਗਾ ਜੀ, ਉੱਥੇ ਤੁਸੀਂ ਆ ਜਾਓ, ਆਪਾਂ ਸਰਪੰਚ ਦੇ ਕੋਲ ਬਹਿ ਕੇ ਨਿਬੇੜ ਦਿਆਂਗੇ। ਮੈਂ ਕਿਹਾ ਜੀ ਅਸੀਂ ਸਰਪੰਚ ਦੇ ਘਰ ਨਹੀਂ ਜਾਣਾ, ਅਸੀਂ ਸਾਂਝੀ ਥਾਂ ਬਵਾਂਗੇ, ਜਿੱਥੇ ਤੁਸੀਂ ਕਹੋਗੇ ਬਹਿ ਕੇ ਨਿਬੇੜ ਦਿਆ ਜੇ। ਚਲੋ ਉਸ ਤੋਂ ਬਾਅਦ ਸ਼ਾਮ ਨੂੰ ਛੇ ਸੱਤ ਵਜੇ ਉਹਨਾਂ ਨੇ ਸਾਨੂੰ ਹੀਰੇ ਵਾਲਾ ਪਿੰਡ ਵੀ ਬੁਲਾਇਆ ਜੀ। ਉਸ ਤੋਂ ਬਾਅਦ ਕਹਿੰਦੇ ਜੀ ਵੀਹ ਲੱਖ ਤੋਂ ਘੱਟ ਅਸੀਂ ਨਹੀਂ ਤੁਹਾਨੂੰ ਛੱਡਣਾ ਤੇ ਅਸੀਂ ਤੁਹਾਡੀ ਵੀਡੀਓ ਵਾਇਰਲ ਕਰ ਦੇਣਾ ਜੀ। ਬਸ ਮੈਂ ਬਹੁਤ ਪਰੇਸ਼ਾਨ ਹੋਣ ਕਰਕੇ ਫਿਰ ਕੱਲ ਸ਼ਾਮ ਨੂੰ ਮੈਂ ਸਾਹਿਬ ਨਾਲ ਗੱਲ ਕੀਤੀ ਜੀ।
police ਨੇ ਕਿਵੇਂ ਕਾਬੂ ਕੀਤਾ ਕੱਲ?
police ਨੇ ਜੀ ਜਦੋਂ ਅਸੀਂ ਇਹਨਾਂ ਨਾਲ ਟਾਈ ਅਪ ਕਰ ਗਏ ਜੀ, ਸਾਡੇ ਅਸੀਂ ਪੈਸੇ ਦਿੱਤੇ ਸੀ ਤੇ police ਨੇ ਰਸਤੇ 'ਚ ਇਹਨਾਂ ਨੂੰ ਫੜ ਲਿਆ ਜੀ।
ਤੁਸੀਂ ਲਿਖਤੀ ਰਾਜੀਨਾਮਾ ਕਰ ਰਹੇ ਸੀ ਇਹਨਾਂ ਨਾਲ?
ਅਸੀਂ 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 ਮੰਨ ਲਓ ਅਹ, ਸਾਡਾ ਅਜੇ ਉੱਥੇ ਲਿਖੀ ਰਿਹਾ ਸੀ ਪਰ ਹੋਇਆ ਨਹੀਂ ਸੀ ਜੀ। ਹਾਂਜੀ।
ਤੁਸੀਂ police ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ ਸਾਰੇ ਮਾਮਲੇ?
ਪੁ- police ਦੀ ਕਾਰਗੁਜ਼ਾਰੀ ਬਹੁਤ ਵਧੀਆ ਜੀ। ਇਹਦੇ ਨਾਲ ਅਸੀਂ ਇਸ ਦੀ ਕਾਰਗੁਜ਼ਾਰੀ ਤੋਂ ਬਹੁਤ ਸੰਤੁਸ਼ਟ ਹਾਂ ਜੀ।
ਤੇ ਤੁਹਾਡੀ ਜੋ ਵੀਡੀਓ ਜੋ ਉਹਨਾਂ ਨੇ ਬਣਾਈ ਸੀ, ਉਹਦਾ ਕੋਈ ਵਾਇਰਲ ਤਾਂ ਨਹੀਂ ਉਹ ਵੀਡੀਓ ਕੋਈ?
ਉਹ ਉਹਨਾਂ ਨੇ ਅਜੇ ਤੱਕ ਤਾਂ ਵਾਇਰਲ ਨਹੀਂ ਕੀਤੀ, ਪਰ ਸਾਨੂੰ ਅਜੇ ਉਹਦਾ ਕੋਈ ਸਬੂਤ ਵੀ ਨਹੀਂ ਵਾਪਸੀ ਦਿੱਤਾ। ਮੇਰਾ ਮੋਬਾਈਲ ਵੀ ਨਹੀਂ ਮਿਲਿਆ ਜੀ, ਮੇਰੀ ਕੋਈ ਜੇ ਵੀਡੀਓ ਵਾਪਸੀ ਨਹੀਂ ਉਹਨਾਂ ਨੇ ਕੀਤੀ। ਮੇਰਾ ਆਧਾਰ ਕਾਰਡ, ਜੋ ਮੇਰੇ ਕਾ- ਗੱਡੀ ਦੇ ਵਿੱਚ ਡਾਕੂਮੈਂਟ ਸੀ ਜੀ, ਉਹ ਸਾਰੇ ਕੱਢ ਲਏ। ਕਾਰ ਦਾ ਹੈੱਡ ਸ਼ੀਸ਼ਾ ਤੋੜਤਾ। ਘੱਟੋ ਘੱਟ ਉਹ ਤਾਂ ਉੱਥੇ ਸਾਨੂੰ ਉਹਨਾਂ ਨੇ ਪੰਜ ਘੰਟੇ ਪਿੰਡਾਂ ਦੇ ਵਿੱਚ, ਘੱਟੋ ਘੱਟ ਵੀਹ ਪਿੰਡਾਂ 'ਚ ਘੁਮਾਇਆ ਜੀ।
ਸਰ, ਜਿਹੜੀ ਤੁਹਾਡੀ ਪੇਮੈਂਟ ਗਈ ਹੋਈ ਹੈ, ਉਹਦੇ ਵਿੱਚ ਕੋਈ ਵਾਪਸ ਹੋਣ ਕੋਈ police ਨੇ ਕਰਵਾਈ?
ਹਾਂਜੀ, ਉਹ ਉਹ ਜੀ ਹੁਣ ਆ- ਆ ਮੰਨ ਲਓ ਅੱਜ ਪਰਚਾ police ਨੇ ਕੀਤਾ ਤੇ police ਉਹਦੇ ਤੇ ਕਾਰਵਾਈ ਕਰੇਗੀ ਜੀ। police ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਜੀ।
ਹੁਣ ਮੰਗ ਕੀ ਕਰਦੇ ਹੋ, ਅੱਗੇ ਕੀ ਹੋਣਾ ਚਾਹੀਦਾ?
ਅਸੀਂ ਇਹ ਮੰਗ ਇਹ ਕਰਦੇ ਹਾਂ ਜੀ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ ਤੇ ਇਸ ਤਰ੍ਹਾਂ ਦਾ ਹਾਦਸਾ ਜਿਹੜਾ ਵੀ ਮੰਨ ਲਓ ਕਿਸੇ ਨਾਲ ਨਾ ਹੋਵੇ। ਇਹ ਬਹੁਤ ਵੱਡਾ ਗੈਂਗ ਹੈ ਜੀ, ਇਹ ਬੜਾ ਫਾਜ਼ਿਲਕਾ, ਗੁਰੂਸਰ, ਜੀਰਾ, ਅੱਗੇ ਅੱਗੇ ਤੱਕ ਦੇ ਇਹਨਾਂ ਤੇ ਤਾਰਾਂ ਜੁੜੀਆਂ ਜੀ।
ਮੇਨ ਜਿਹੜੀ ਔਰਤ ਹੈ ਇਹਦੇ ਵਿੱਚ, ਜਿਹਦੇ ਨਾਂ ਤੇ ਚੈੱਕ ਸੀ, ਉਹ ਕਿੱਥੋਂ ਦੀ ਹੈ?
ਹਾਂਜੀ ਹਾਂਜੀ, ਚੈੱਕ ਸੈਲਫ ਦੇ ਲੈਣ ਜੀ ਇਹਨਾਂ ਸਾਡੇ ਤੋਂ, ਸੈਲਫ ਦੇ ਜੀ।
ਅੱਛਾ, ਸੈਲਫ ਦੇ ਲੈ। ਇਹ ਕਿੱਥੋਂ ਦੀ ਨਹੀਂ ਮੇਨ ਔਰਤ ਜਿਹੜੀ
ਇਹ ਜੀ ਅਲੱਗ-ਅਲੱਗ ਨੇ, ਕੋਈ ਲੁਧਿਆਣੇ ਦੇ ਨੇ ਜੀ, ਕੋਈ ਜੀ ਇੱਥੋਂ ਹੀਰੇ ਵਾਲੇ ਦੇ ਨੇ ਜੀ, ਕੋਈ ਅਹ, ਹੋਰ ਪਿੰਡਾਂ ਦੇ ਨੇ ਜੀ, ਇੱਥੋਂ ਏਰੀਏ ਦੇ ਜੀ।
ਸੰਧਵਾਂ ਬੇਟ ਦੇ ਵੀ ਹੈਗੀ?
ਆ, ਉਹ ਇੱਕ ਮੱਖੂ ਏਰੀਏ ਦੇ ਵਿੱਚ ਅੱਠ ਦਸ ਬੰਦੇ ਆ ਜਿਹਨੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ ਜੀ। ਉੱਥੇ ਲੈਂਦੇ ਸੀ, ਗੈਂਗ ਬਹੁਤ ਵੱਡਾ ਸੀ। ਇੱਕ ਪਿੰਡ ਤੋਂ ਸਰ ਦੋ ਬੰਦੇ ਜਿਵੇਂ ਉਤਰਦੇ ਸੀ, ਦੋ ਨਵੇਂ ਚੜ੍ਹ ਜਾਂਦੇ ਸੀ ਗੱਡੀ 'ਚ, ਫਿਰ ਅਗਲੇ ਪਿੰਡ ਜਾਂਦੇ ਸੀ, ਦੋ ਉਤਰ ਜਾਂਦੇ ਸੀ, ਦੋ ਨਵੇਂ ਚੜ੍ਹ ਜਾਂਦੇ ਸੀ ਤੇ ਕਿਰਪਾਨਾਂ ਤੇ ਹਥਿਆਰ ਉਹਨਾਂ ਦੇ ਕੋਲ ਸੀ ਜੀ। ਸਾਨੂੰ ਸੱਤ ਘੰਟੇ ਉਹਨਾਂ ਨੇ ਕਾਰ 'ਚ ਘੁਮਾਇਆ ਜੀ।
ਤੁਹਾਡਾ
ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਐਸਐਸਪੀ ਸਾਹਿਬ ਫਾਜ਼ਿਲਕਾ ਸ਼੍ਰੀ ਵਰਿੰਦਰ ਬਰਾੜ ਹੋਰਾਂ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ। ਜਿਹੜੇ ਕੁਝ ਸ਼ਖਸ ਨੇ ਜਿਹੜੇ ਭੋਲੇ ਭਾਲੇ ਪੁਰਸ਼ਾਂ ਨੂੰ ਆਪਣੇ ਪ੍ਰੇਮ ਜਾਲ ਵਿੱਚ ਫਸਾ ਕੇ, ਜਿਹਨੂੰ honey trap ਕਹਿੰਦੇ ਨੇ, ਤੇ ਉਹਦੇ ਵਿੱਚ ਫਿਰ ਉਹਨੂੰ ਬਲੈਕਮੇਲ ਕਰਦੇ, ਉਹਦੀ ਫੋਟੋਗ੍ਰਾਫੀ ਕਰ ਲੈਂਦੇ ਨੇ। ਉਸ ਤਹਿਤ ਸਾਡੇ ਜਿਹੜੇ ਸਿਟੀ ਦੇ ਐਸਐਚਓ ਨੇ ਇੰਸਪੈਕਟਰ ਅੰਗਰੇਜ਼ ਕੁਮਾਰ, ਉਹਨਾਂ ਨੇ ਇਹ ਗੈਂਗ ਬਸਟ ਕੀਤਾ ਹੈ। ਦਸ ਬੰਦਿਆਂ ਦਾ ਗੈਂਗ ਸੀ, ਪੰਜ ਇਹ 'ਚ ਲੇਡੀ ਸ਼ਾਮਲ ਨੇ ਤੇ ਪੰਜ ਇਹ 'ਚ ਬੰਦੇ ਸ਼ਾਮਲ ਨੇ। ਸੁਰਿੰਦਰ ਕੁਮਾਰ ਨਾਂ ਦੇ ਵਿਅਕਤੀ ਨੇ ਜਿਹੜੇ ਆਪਣਾ ਇੱਥੇ ਦੇ ਆਪਣੇ ਬੱਗੇ ਕੀ ਉਤਾੜ ਦੇ ਰਹਿਣ ਵਾਲੇ ਨੇ ਜੀ, ਸਾਨੂੰ ਹਰੀ ਸਿੰਘ, ਉਹਨਾਂ ਨੂੰ ਇਹਨਾਂ ਨੇ ਬਲੈਕਮੇਲ ਕੀਤਾ। ਜੋਤਮ ਕੌਰ ਨਾਂ ਦੀ ਲੜਕੀ ਹੈ ਜਿਹੜੀ, ਜਿਹਨੇ honey trap ਵਿੱਚ ਉਹਨੂੰ ਫਸਾਇਆ ਫੋਨ ਤੇ, ਫਿਰ ਉਹਨੂੰ ਉਹਨੂੰ ਫਸਾ ਕੇ ਆਪਣੇ ਜਾਲ 'ਚ ਤੇ ਮੱਖੂ ਕਿਤੇ ਉੱਥੇ ਬੁਲਾ ਕੇ ਉਹਨੂੰ ਕੋਲਡ ਡਰਿੰਕ ਪਿਲਾਇਆ, ਕੋਲਡ ਡਰਿੰਕ ਪਿਲਾ ਕੇ ਉਹਦੀਆਂ ਗਲਤ ਫੋਟੋਗ੍ਰਾਫੀ ਕਰਕੇ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਜੀ। ਤੇ ਇਹਦੇ ਵਿੱਚ ਇਹ ਜੋ ਜੋਤਮ ਕੌਰ ਜਿਹੜੀ ਮੇਨ ਅਕਿਊਜ਼ਡ ਸੀ, ਨਾਲ ਇਹਦੇ ਸੀਗੀ ਆਪਣਾ ਇਹ ਹੈਗੀ ਹੈ ਡਾਟਰ ਆਫ ਮਨਜੀਤ ਸਿੰਘ, ਗੱਗ ਕਲਾਂ ਲੁਧਿਆਣੇ ਦੀ ਰਹਿਣ ਵਾਲੀ ਹੈ ਇਹ ਜੀ। ਤੇ ਇਹਦੇ ਨਾਲ ਇੱਕ ਆਪਣਾ ਜਸਵਿੰਦਰ ਕੌਰ ਮਲਕੀਤ ਸਿੰਘ ਦੀ ਘਰ ਵਾਲੀ ਹੈ ਇਹ, ਇਹ ਵੀ ਇਹਦੇ ਨਾਲ ਸੀ ਜੋ ਜੋਤਮ ਕੌਰ ਦੇ ਗੱਗ ਕਲਾਂ ਦੀ ਰਹਿਣ ਵਾਲੀ ਲੁਧਿਆਣੇ ਦੀ। ਤੇ ਸੁਨੀਤਾ ਕੌਰ, ਇੱਕ ਸੁਨੀਤਾ ਕੌਰ ਹੈ ਪਤਨੀ ਸ਼ਮਸ਼ੇਰ ਸਿੰਘ, ਇਹ ਟਿੱਬੀ ਰਾਈਆਂ, ਇਹ ਮੱਖੂ ਦੀ ਰਹਿਣ ਵਾਲੀ ਹੈ। ਇਹ ਇੱਕ ਕ੍ਰਿਸ਼ਨਾ ਰਾਣੀ ਪਤਨੀ ਮੱਖਣ ਸਿੰਘ, ਹੀਰੇ ਵਾਲਾ ਪਿੰਡ, ਇਹ ਸਾਡੇ ਸਦਰ ਥਾਣੇ 'ਚ ਪੈ ਜਾਂਦਾ। ਤੇ ਛਿੰਦੋ ਬਾਈ ਵਾਈਫ ਆਫ ਅੰਗਰੇਜ਼ ਸਿੰਘ, ਇਹ ਵੀ ਆਪਣਾ ਹੀਰੇ ਵਾਲੇ ਦੀ ਰਹਿਣ ਵਾਲੀ ਹੈ, ਥਾਣੇ ਸਦਰ ਅ, ਆਪਣਾ ਜਲਾਲਾਬਾਦ ਦੀ। ਤੇ ਇਹਨਾਂ ਨਾਲ ਬੰਦੇ ਵੀ ਪੰਜ ਸ਼ਾਮਲ ਸੀਗੇ ਤੇ ਇੱਕ ਸਾਡਾ police ਮੁਲਾਜ਼ਮ ਵੀ ਇਸ ਵਿੱਚ ਸ਼ਾਮਲ ਹੈ, ਅਮਨਦੀਪ ਸਿੰਘ।
ਹੂੰ
ਤੇ ਇਹਨਾਂ ਬੰਦਿਆਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ।
ਜੀ।
ਐਫ ਆਈ ਆਰ ਨੰਬਰ ਹੈਗਾ ਇੱਕ ਸੌ ਸਤਾਰਾਂ ਡੇਟਡ ਨੌਂ ਅੱਠ ਚੌਵੀ। ਇਹ ਥ੍ਰੈਟਨਿੰਗ ਕਰਨਾ, ਐਕਸਟੋਰਸ਼ਨ।
ਸਰ, ਇਹ ਕਿ- ਕਿਸ ਤਰੀਕੇ ਨਾਲ ਅੰਜਾਮ ਦਿੰਦੇ ਸੀ ਇਹ ਪੂਰੇ?
ਇਹ ਫੋਨ ਤੇ ਪਹਿਲਾਂ ਬੰਦੇ ਨੂੰ ਆਪਣੇ ਪ੍ਰੇਮ ਜਾਲ 'ਚ ਫਸਾਉਂਦੇ ਸੀ ਤੇ ਉਹ ਫਿਰ ਉੱਥੇ ਆਪਣਾ ਬੁਲਾ ਕੇ ਨਾਲ ਇਹ ਸਾਰਾ ਗੈਂਗ ਇਕੱਠਾ ਹੋ ਜਾਂਦਾ ਸੀ ਤੇ ਉਹਦੀ ਫਿਰ ਕਮਰੇ 'ਚ ਲਿਜਾ ਕੇ ਉਹਨੂੰ ਇਤਰਾਜ਼ਯੋਗ ਹਾਲਤ ਵਿੱਚ ਫੋਟੋਆਂ ਖਿੱਚਦੇ ਸੀ।
ਜੀ। ਮੇਨ ਅਕਿਊਜ਼ ਕਿੱਥੋਂ ਦਾ ਹੈ?
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਇਹਨਾਂ ਦਾ ਹਜੇ ਛਾਨਬੀਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਇਹ ਛਾਨਬੀਨ ਦੇ ਵਿੱਚ ਦੇਖਾਂਗੇ ਵੀ ਇਹ ਤੇ ਕੋਈ ਪਰਚਾ ਦਰਜ ਹੈ।
ਮੇਨ ਅਕਿਊਜ਼ ਜਿਹੜਾ ਹੈਗਾ, ਉਹ ਲੇਡੀਜ਼ ਹੈ ਜੈਂਟਸ ਹੈ ਵਿੱਚ?
ਮੇਨ ਇਹ 'ਚ ਜੋਤੀ ਕੌਰ ਹੈ ਮੇਨ।
ਕਿੱਥੋਂ ਦੇ ਰਹਿਣ ਵਾਲੇ?
ਇਹ ਗੱਗ ਕਲਾਂ ਦੀ ਰਹਿਣ ਵਾਲੀ ਹੈ, ਇਹ ਡਿਸਟ੍ਰਿਕਟ ਆਪਣਾ ਲੁਧਿਆਣਾ।
ਡਿਸਟ੍ਰਿਕਟ? ਲੁਧਿਆਣਾ।
ਹਾਂ, ਇਹ ਜਿਹੜੀਆਂ ਚਾਰੇ ਪੰਜੇ ਲੇਡੀਆਂ, ਇਹ ਹਸਬੈਂਡ ਛੱਡੇ ਹੋਏ ਨੇ ਇਹਨਾਂ ਨੇ।
ਜੀ।
ਹਾਂਜੀ ਹਾਂ, ਇਹਨਾਂ ਤੋਂ ਅਸੀਂ ਇੱਕ ਟੋਇਟਾ ਕਰੋਲਾ ਕਾਰ ਬਰਾਮਦ ਕੀਤੀ ਹੈ ਤੇ ਪੰਜ ਲੱਖ ਰੁਪਈਆ ਅਸੀਂ ਇਹਨਾਂ ਤੋਂ ਨਗਦ ਬਰਾਮਦ ਕੀਤਾ ਹੈ ਤੇ ਦੋ ਚੈੱਕ, ਇੱਕ ਦਸ ਲੱਖ ਦਾ ਤੇ ਇੱਕ ਪੰਜ ਲੱਖ ਦਾ, ਇਹਨਾਂ ਤੋਂ ਅਸੀਂ ਬਰਾਮਦ ਕੀਤੇ ਨੇ।
ਜੀ।
ਸਰ, ਉਹ ਚੈੱਕ ਕਿਹਨਾਂ ਦੇ ਨਾਮ ਦੇ ਨੇ?
ਇਹ ਜੋਤਮ ਕੌਰ ਦੇ ਨਾਂ ਦੇ ਚੈੱਕ ਨੇ ਇਹ। ਹਾਂਜੀ।
ਸਰ, ਜਿਹੜਾ ਇਹ ਇਹਦੇ ਚ ਮਦਈ ਹੈਗਾ ਹੈਗਾ ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਮਦਈ ਆਪਣਾ ਅ, ਅ, ਸੁਰਿੰਦਰ ਕੁਮਾਰ ਸਨ of Hari Singh, ਆਪਣੇ ਬੱਗੇ ਕੇ ਉਤਾੜ ਦਾ ਰਹਿਣ ਵਾਲਾ ਹੈ।
ਇਹਦੇ ਕੋਲੋਂ ਕਿੰਨੇ ਪੈਸੇ ਇਹਨਾਂ ਨੇ ਇੱਟ ਲਏ ਸੀਗੇ ਇਸ ਬਲੈਕਮੇਲ?
ਇਹ ਇਹਨਾਂ ਤੋਂ ਪਹਿਲਾਂ ਪੰਜਾਹ ਲੱਖ ਦੀ ਡੀਲ ਹੋਈ ਸੀਗੀ ਤੇ ਕਰਦੇ ਕਰਾਂਦੇ ਸੌਦੇਬਾਜ਼ੀ ਇਹਨਾਂ ਦੀ ਵੀਹ ਲੱਖ 'ਚ ਨਿਬੜਿਆ ਸੀਗਾ।
ਹੂੰ ਹੂੰ
ਤੇ ਇੱਥੇ ਇਹ ਆਪਣਾ ਕਚਹਿਰੀਆਂ 'ਚ ਆ ਕੇ ਬਕਾਇਦਾ ਐਫੀਡੇਵਿਟ ਬਣਾਉਣ ਲੱਗੇ ਪਏ ਸੀ ਕੰਪਰੋਮਾਈਜ਼ ਦਾ।
ਕੰਪਰੋਮਾਈਜ਼।
ਹਾਂ, ਸਾਨੂੰ ਉਹਨੇ ਕੰਪਲੇਂਟ ਕੀਤੀ, ਅਸੀਂ ਫਿਰ ਟਰੈਪ ਲਾ ਕੇ ਇਹਨਾਂ ਨੂੰ ਫਿਰ ਇਹਨਾਂ ਨੂੰ ਕਾਬੂ ਕੀਤਾ ਸੀ।
ਸਰ, ਇੱਕ police ਮੁਲਾਜ਼ਮ ਵੀ ਤੁਸੀਂ ਦੱਸ ਰਹੇ ਹੋ ਕਿ ਵਿੱਚ ਹੈਗਾ ਹੈਗਾ ਉਹਦਾ ਕੀ ਰੋਲ ਸੀ, ਉਹ ਕੀ ਕਰਦਾ ਸੀ?
ਅਮਨਦੀਪ ਸਿੰਘ ਦਾ ਵੀ ਵਿੱਚ ਰੋਲ ਸੀਗਾ, ਉਹ ਵੀ ਇਨਵੋਲਵ ਸੀ ਇਸ ਮਾਮਲੇ 'ਚ।
ਜੀ।
ਉਹ ਵਿੱਚ ਕੰਪਰੋਮਾਈਜ਼ ਕਰਾਉਣ ਦੇ ਚੱਕਰਾਂ 'ਚ ਸੀ, ਜਦ ਕਿ ਉਹ ਕਾਨੂੰਨ ਦਾ ਰਕਸ਼ਕ ਹੈ, ਉਹਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ ਸੀ।
ਹੂੰ ਉਹ ਕਿੱਥੋਂ ਦਾ ਰਹਿਣ ਵਾਲਾ ਜੀ, ਕਿੱਥੇ ਡਿਊਟੀ ਕਰਦਾ ਸੀ ਅਮਨਦੀਪ?
ਉਹ ਆਪਣਾ ਹੈੱਡਕੁਆਟਰ ਤੇ ਡਿਊਟੀ ਆ ਦੀ ਫਾਜ਼ਿਲਕਾ ਵਿਖੇ।
ਫਾਜ਼ਿਲਕਾ ਹੈੱਡਕੁਆਟਰ ਤੇ।
ਫਾਜ਼ਿਲਕਾ ਦੇ।
ਅਹ ਉਹ ਕੰਪਰੋਮਾਈਜ਼ ਦੀ ਭੂਮਿਕਾ ਸੀ ਵਿੱਚ, ਉਹ ਵੀ ਸ਼ੇਅਰ ਕਰਦਾ ਸੀ, ਪੈਸੇ ਲੈਂਦਾ ਸੀ?
ਬਿਲਕੁਲ, ਉਹ ਸ਼ੇਅਰ ਕਰਦਾ ਸੀ, ਅ, ਇਹ ਪੈਸੇ ਲੈਣੇ ਸੀ ਉਹ ਤੋਂ, ਵਿੱਚ ਹਿੱਸਾ ਲੈਣਾ ਹੀ ਸੀਗਾ। ਵੀਹ ਲੱਖ ਰੁਪਏ ਦੀ ਡੀਲ ਹੋਈ ਹੈ।
ਟੋਟਲ ਕਿੰਨੇ ਕਿੰਨੇ ਮੈਂਬਰ ਹੈਗੇ ਆ ਜੀ ਇਸ ਗਿਰੋਹ ਦੇ ਟੋਟਲ, ਜੇਕਰ ਗੱਲ ਕੀਤੀ ਜਾਵੇ?
ਇਹ ਦਸ ਮੈਂਬਰ, ਪੰਜ ਲੇਡੀਜ਼, ਪੰਜ ਜੈਂਟਸ।
ਕਿੰਨੇ ਕਿੰਨੇ ਗ੍ਰਿਫਤਾਰ ਹੋ ਚੁੱਕੇ ਆ ਇਸ ਮਾਮਲੇ 'ਚ ਹੁਣ ਤੱਕ?
ਅੱਠ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਇਸ ਮਾਮਲੇ 'ਚ।
ਅੱਠ ਗ੍ਰਿਫਤਾਰ।